ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੇਥਿਆਂ ਵਾਲੇ ਪਰੌਂਠੇ, ਬਹੁਤ ਹੀ ਈਜੀ ਤਰੀਕੇ ਦੇ ਨਾਲ, ਤੇ ਸਾਡੇ ਵੀਡੀਓ ਦੇ ਨਾਲ ਬਣੇ ਰਹੋ ਜੀ। ਮੇਥੇ ਆਪਾਂ ਸਾਫ਼ ਕਰ ਲਏ ਸੀ ਚੰਗੀ ਤਰ੍ਹਾਂ ਧੋ ਕੇ, ਤੇ ਹੁਣ ਇਹਨਾਂ ਨੂੰ ਆਪਾਂ ਇਹ ਜੱਗ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ। ਤੇ ਤੁਸੀਂ ਕੁੰਡੇ ਦੇ ਵਿੱਚ ਕੁੱਟ ਵੀ ਸਕਦੇ ਹੋ ਤੇ ਕੱਟ ਕੇ ਵੀ ਪਾ ਸਕਦੇ ਹੋ ਬਰੀਕ ਬਰੀਕ। ਅੱਗੇ ਵੈਸੇ ਜ਼ਿਆਦਾ ਕੱਟ ਕੇ ਪਾਏ ਜਾਂਦੇ, ਤੇ ਫਿਰ ਹੁਣ ਕੁੰਡੇ 'ਚ ਕੁੱਟ ਕੇ ਵੀ ਪਾ ਲੈਂਦੇ ਆ ਕਈ ਕਈ ਲੋਕ। ਤੇ ਹੁਣ ਤਾਂ ਚਲੋ ਮੈਕਸੀਆਂ 'ਚ ਹੀ ਪੀਸ ਲੈਂਦੇ ਆ ਨਾ, ਕੁੰਡੇ 'ਚ ਕੁੱਟਣ ਦੀ ਖੇਚਲ ਘੱਟ ਹੀ ਕਰਦਾ ਅਗਲਾ। ਵਿੱਚ ਆਪਾਂ ਛੋਟੀ ਜਿਹੀ ਗੰਢੀ ਅਦਰਕ ਦੀ ਪਾਤੀ ਹੈ ਤੇ ਪਿਆਜ਼ ਪਾ ਦਿੱਤੇ ਆ ਦੋ, ਤੇ ਵਿੱਚ ਹੀ ਗ੍ਰਾਈਂਡ ਹੋ ਜਾਣਗੇ। ਤੇ ਗ੍ਰਾਈਂਡ ਕਰਕੇ ਇਹਨਾਂ ਨੂੰ, ਤੇ ਇੱਧਰ ਆਪਾਂ ਆਟਾ ਲੈ ਲਿਆ ਬਸ ਜਿੰਨਾ ਕੁ ਚਾਹੀਦਾ ਸੀ ਆਪਾਂ ਨੂੰ। ਇਹਦੇ ਵਿੱਚ ਮਿਰਚ ਮਸਾਲੇ ਪਾ ਲੈਂਦੇ ਹਾਂ ਆਪਾਂ ਸਵਾਦ ਦੇ ਹਿਸਾਬ ਨਾਲ, ਲੂਣ ਮਿਰਚ ਮਸਾਲੇ ਬਸ ਜਿਹੜੇ ਲੂਣਦਾਨੀ ਦੇ ਵਿੱਚ ਹੁੰਦੇ ਆ। ਤੇ ਥੋੜ੍ਹਾ ਜਿਹਾ ਜੀਰਾ ਸਾਬਤਾ ਤੇ ਸਾਬਤ ਧਨੀਆ ਪਾ ਲਿਓ ਬਸ ਥੋੜ੍ਹਾ ਜਿਹਾ, ਉਹਦਾ ਟੇਸਟ ਵਧੀਆ ਆਉਂਦਾ ਹੁੰਦਾ। ਤੇ ਇਹ ਆਪਾਂ ਜਿਹੜਾ ਬਣਾ ਕੇ ਰੱਖਿਆ ਸੀ ਪੇਸਟ, ਤੇ ਆਟੇ ਦੇ ਵਿੱਚ ਪਾ ਕੇ ਗੁੰਨ ਲੈਣਾ, ਪਾਣੀ ਨਹੀਂ ਪਾਉਣਾ ਗਾ। ਤੇ ਬਸ ਇਹਨੂੰ ਇੱਦਾਂ ਮਿਕਸ ਕਰੀ ਜਾਣਾ। ਚਲੋ ਥੋੜ੍ਹਾ ਬਹੁਤਾ ਆਪਾਂ ਨੂੰ ਇੱਧਰ ਉੱਧਰ ਲੱਗਿਆ ਆਟਾ ਹੋਰ ਪਾ ਲਾਂਗੇ, ਤੇ ਜੇ ਥੋੜ੍ਹਾ ਜਿਹਾ ਕਰੜਾ ਲੱਗੇ ਤਾਂ ਫਿਰ ਥੋੜ੍ਹਾ ਜਿਹਾ ਪਾਣੀ ਛਿੜਕ ਲਾਂਗੇ, ਤੇ ਪਰ ਮੇਰੇ ਹਿਸਾਬ ਨਾਲ ਬਰਾਬਰ ਹੀ ਹੋਊਗਾ ਇਹ। ਤੇ ਇਹਨੂੰ ਆਪਾਂ ਮਲ ਕੇ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਲੈਣਾ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਵੀਡੀਓ ਦੇਖ ਕੇ ਛੱਡ ਕੇ ਨਾ ਚਲੇ ਜਾਇਆ ਕਰੋ, ਉਹਨੂੰ ਲਾਈਕ ਕਰ ਜਾਇਆ ਕਰੋ ਜੀ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਡਿਸਲਾਈਕ ਵੀ ਕਰ ਸਕਦੇ ਹੋ, ਕਰਕੇ ਜ਼ਰੂਰ ਜਾਇਆ ਕਰੋ। ਵੀਡੀਓ ਦੇਖ ਕੇ ਤੁਸੀਂ ਉੱਦਾਂ ਹੀ ਛੱਡ ਕੇ ਚਲੇ ਜਾਂਦੇ ਹੋ, ਨਾ ਹੀ ਵੀਡੀਓ ਨੂੰ ਲਾਈਕ ਕਰਦੇ ਹੋ ਨਾ ਡਿਸਲਾਈਕ ਕਰਦੇ ਹੋ। ਪਲੀਜ਼ ਕਰਕੇ ਜਾਇਆ ਕਰੋ ਜ਼ਰੂਰ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਬਹੁਤ ਲੋੜ ਹੁੰਦੀ ਆ ਤੁਹਾਡੀ ਸਪੋਰਟ ਦੀ। ਤੇ ਧੰਨਵਾਦ ਆ ਜੀ ਜਿਹੜੇ ਸਪੋਰਟ ਕਰਦੇ ਆ, ਤੇ ਹੋਰ ਵੀ ਨਵੇਂ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਰਿਆ।